ਹਰ ਸਾਲ 10 ਸਾਲ ਹੋ ਗਏ ਸਾਨੂੰ ਯਾਤਰਾ ਕਰਦਿਆਂ ਨੂੰ ਸਾਈਕਲ ਤੇ ਜੀ। 13 ਸੰਗਤ ਦਾ ਜੱਥਾ ਜੀ, 13 ਬੰਦੇ ਅਸੀਂ, 13 ਜਾਣੇ ਆ, ਅਸੀਂ ਦਰਬਾਰ ਸਾਹਿਬ ਜਾਣਾ ਜੀ। ਪਹਿਲਾਂ ਹੁਣ ਜਾਣਾ ਜੀ tarn taran ਸਾਹਿਬ ਜੀ, ਫਿਰ ਇੱਥੋਂ ਹੁੰਦੇ ਹੋਏ ਬਾਬੇ ਬੁੱਢੇ ਦੇ ਰਾਤ ਰਹਿਣਾ ਜੀ ਜਾ ਕੇ। ਫਿਰ ਉੱਥੋਂ ਚਾਲੇ ਪਾਵਾਂਗੇ ਸਾਝਰੇ 5-4 ਵਜੇ ਜੀ। ਤੇ ਛੇਹਰਟਾ ਸਾਹਿਬ ਗੁਰਦੁਆਰਾ ਇੱਕ ਆਉਂਦਾ ਜੀ, ਉੱਥੇ ਦਰਸ਼ਨ ਮੇਲੇ ਕਰਨੇ ਆ। ਭਿੰਡਰਾਂ ਤੋਂ ਆ ਰਹੇ ਜੀ। ਹਰ ਸਾਲ 10 ਸਾਲ ਹੋ ਗਏ ਸਾਨੂੰ ਯਾਤਰਾ ਕਰਦਿਆਂ ਨੂੰ ਸਾਈਕਲ ਤੇ ਜੀ। 13 ਸੰਗਤ ਦਾ ਜੱਥਾ ਜੀ, 13 ਬੰਦੇ ਅਸੀਂ, 13 ਜਾਣੇ ਆ, ਅਸੀਂ ਦਰਬਾਰ ਸਾਹਿਬ ਜਾਣਾ ਜੀ। ਪਹਿਲਾਂ ਹੁਣ ਜਾਣਾ ਜੀ tarn taran ਸਾਹਿਬ ਜੀ, ਫਿਰ ਇੱਥੋਂ ਹੁੰਦੇ ਹੋਏ ਬਾਬੇ ਬੁੱਢੇ ਦੇ ਰਾਤ ਰਹਿਣਾ ਜੀ ਜਾ ਕੇ। ਫਿਰ ਉੱਥੋਂ ਚਾਲੇ ਪਾਵਾਂਗੇ ਸਾਝਰੇ 5-4 ਵਜੇ ਜੀ। ਤੇ ਛੇਹਰਟਾ ਸਾਹਿਬ ਗੁਰਦੁਆਰਾ ਇੱਕ ਆਉਂਦਾ ਜੀ, ਉੱਥੇ ਦਰਸ਼ਨ ਮੇਲੇ ਕਰਨੇ ਆ। ਫਿਰ ਇੱਕ ਆਉਂਦਾ ਜੀ ਉਹ ਗੁਰੂ ਕੀ ਬਟਾਲੀ ਜੀ, ਉੱਥੇ ਇੱਕ ਬਾਸਰਕੇ ਪਿੰਡ ਆਉਂਦਾ ਜੀ, ਉੱਥੇ ਦਰਸ਼ਨ ਮੇਲੇ ਕਰਨੇ, ਤੀਜੇ ਪਾਤਸ਼ਾਹ ਦਾ ਪਿੰਡ ਆ ਉਹ ਜੀ। ਤੇ ਉਸ ਤੋਂ ਬਾਅਦ ਅਸੀਂ amritsar ਪਹੁੰਚ ਜਾਣਾ 10-11 ਵਜੇ ਜੀ।
Sri Darbar Sahib.
ਹਾਂਜੀ, ਹਰਿਮੰਦਰ ਸਾਹਿਬ ਜੀ। ਹਰ ਸਾਲ ਆਉਂਦੇ ਆ ਜੀ ਅਸੀਂ ਇੱਥੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ ਇੱਥੇ?
10 ਸਾਲ ਹੋ ਗਏ ਜੀ ਆਉਂਦਿਆਂ ਨੂੰ ਲਗਾਤਾਰ ਜੀ।
ਔਰ ਅੱਗੇ ਵੀ ਜਥੇ ਦੇ ਨਾਲ ਮੈਂਬਰ ਇੰਨੇ ਹੁੰਦੇ ਕਿ ਵੱਧ ਹੁੰਦੇ ਆ?
ਕਈ ਵਾਰ ਵੱਧ ਵੀ ਜਾਂਦੇ ਜੀ, ਵੱਧਦਾ ਹੀ ਆ ਜੀ, ਐਰਕੀ ਘਟੇ ਆ।
ਗਰਮੀ ਵਿੱਚ ਇੰਨੀ ਗਰਮੀ ਆ ਔਰ ਸਾਈਕਲਾਂ ਦੇ ਉੱਤੇ ਆਉਂਦੇ ਜੇ, ਔਰ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੁੰਦਾ?
ਐਂ ਬੱਦਲ ਰਵੇ ਤਾਂ ਬਹੁਤ ਵਧੀਆ ਰਹਿੰਦਾ, ਜਦੋਂ ਗਰਮੀ ਆਉਂਦੀ ਆ ਉਦੋਂ ਥੋੜਾ ਮਹਿਸੂਸ ਹੁੰਦਾ ਜੀ ਗਰਮੀ ਦਾ।
ਕਿੰਨੇ ਘੰਟਿਆਂ ਵਿੱਚ ਤੁਸੀਂ ਉੱਥੋਂ ਪਹੁੰਚ ਜਾਂਦੇ ਜੇ ਮੋਗੇ ਤੋਂ ਰਾਤ?
ਮੋਗੇ ਤੋਂ ਅਸੀਂ ਭਿੰਡਰਾਂ ਤੋਂ ਤੁਰ ਕੇ ਜੀ 9-10 ਘੰਟੇ ਲੱਗ ਹੀ ਜਾਂਦੇ ਤਕਰੀਬਨ ਸਾਨੂੰ ਜੀ।
ਉਹ ਖਾਣ ਪੀਣ ਦਾ ਇੰਤਜ਼ਾਮ ਕਿਸ ਤਰ੍ਹਾਂ ਕਰਦੇ ਆ? ਰਾਤ ਸਾਈਕਲ ਖਰਾਬ ਹੋ ਜਾਏ ਫਿਰ ਕਿਵੇਂ ਮੁਸ਼ਕਲ?
ਉਹ ਪ੍ਰਬੰਧ ਨਾਲ ਆ ਜੀ, ਚਾਬੀਆਂ ਚੂਬੀਆਂ ਸਾਰੀਆਂ ਸਾਡੇ ਕੋਲ, ਪਲਾਸ ਨਾਲ ਆ, ਜੋ ਵੀ ਤੇਲ ਸਾਡੇ ਕੋਲੇ ਆ, ਤੇਲ ਵੀ ਦੇ ਦਈਦਾ, ਚੈਨ ਚੂਨ ਲੋਡ ਕਰ ਦਈਦੀ ਆ ਜੀ, ਸਾਰਾ ਪ੍ਰਬੰਧ ਕੋਲੇ ਆ। ਜੇ ਕਿਸੇ ਦਾ ਜ਼ਿਆਦਾ ਹੀ ਹੋਵੇ ਤਾਂ ਸਾਈਕਲ ਲੋਡ ਕਰਾ ਲਈਦਾ, ਦੁਕਾਨਾਂ ਤੁਰੀਆਂ ਹੋਈਆਂ ਜੀ।
ਕੀ ਕੰਮ ਕਰਨ ਵਾਲੇ ਜੀ ਸਾਰੇ ਤੁਸੀਂ, ਕਿਵੇਂ ਦੇ ਕਾਰੋਬਾਰ ਕਿਵੇਂ ਕਰਦੇ ਜੀ?
ਸਾਰੇ ਅੱਡੋ ਅੱਡ ਕੰਮ ਕਰਦੇ ਜੀ। ਮੈਂ ਤਾਂ ਮਿਸਤਰੀ ਦਾ ਕੰਮ ਕਰਦਾ, ਕੋਈ ਲੇਬਰ ਵਾਲਾ, ਕੋਈ ਜੱਟ ਜ਼ਿਮੀਂਦਾਰ ਆ ਵੀ, ਜ਼ਮੀਨ ਵੀ ਕਰਦੇ ਆ ਜੀ।
ਇੱਕ ਨਿਯਮ ਰੱਖਿਆ ਵੀ ਤੁਸੀਂ ਜਦੋਂ ਜਾਣਾ ਵਾ?
ਹਾਂਜੀ, ਸਾਰੀਆਂ ਕੋਈ ਜਾਤ ਪਾਤ ਨਹੀਂ ਅਸੀਂ ਰੱਖੀ, ਸਾਰੇ ਜਾ ਸਕਦੇ ਜੀ ਸਾਡੇ ਜੀ। ਹਾਂਜੀ, ਯਾਤਰਾ ਕਰ ਸਕਦਾ ਕੋਈ ਵੀ।
ਆ ਮਹੀਨਾ ਹੀ ਪਹਿਲਾਂ ਇਤਲਾਹ ਦੇ ਦਿੰਦੇ ਵੀ ਜਿਹਨੇ ਜਾਣਾ ਹੋਵੇ, ਫਿਰ ਸੰਗਤ ਹੌਲੀ ਹੌਲੀ ਨਾਂ ਲਿਖਾਈ ਜਾਂਦੀ ਆ ਤੇ ਤਿਆਰੀਆਂ ਕਰ ਲੈਂਦੇ ਆ ਜੀ।
ਜੈਕਾਰੇ ਲਾਉਂਦੇ ਜਾਂਦੇ ਫਿਰ ਥਕਾਵਟ ਹੁੰਦੀ?
ਹਾਂਜੀ, ਬਹੁਤ ਜੈਕਾਰੇ ਲਾਉਂਦੇ ਆ ਜੀ। ਜੈਕਾਰਿਆਂ ਨਾਲ ਤਾਂ ਗੂੰਜਦੀ ਸੜਕ ਜੀ ਜਦੋਂ ਲਾਉਂਦੇ ਆ ਜੀ। ਸਾਰਿਆਂ ਦਾ ਮਨ ਖੁਸ਼ ਹੋ ਜਾਂਦਾ ਜੇ ਜੈਕਾਰੇ ਲਾਈਦਾ, ਖੁਸ਼ ਹੋ ਜਾਂਦੇ ਜੀ।
ਥਕਾਵਟ ਹੋ ਜਾਂਦੀ ਫਿਰ ਕੋਈ ਖਾਣ ਪੀਣ ਦੀ ਕੋਈ
ਥਕਾਵਟ ਤਾਂ ਜੈਕਾਰਿਆਂ ਨਾਲ ਹੀ ਦੂਰ ਹੋ ਜਾਂਦੀ ਜੀ ਸਾਡੀ। ਹਾਂਜੀ।